ਕਹਿਣਾ ਚਾਹੋਗੇ ਮੇਰੀ ਘਰ ਵਾਲੀ ਤੋਂ ਪੁੱਛ ਵਾਰ ਕੋ ਕੀ ਹੈ ਬਾਬਾ ਜੀ ਕੀ ਹੈ ਮੇਰੀ ਘਰ ਵਾਲੀ ਤੋਂ ਪੁੱਛੋ ਵਾਰਾ ਕੋ ਠੀਕ ਛੇਰੀ ਉਹਦੀ ਇੰਟਰਵਿਊ ਕਰੋ ਮੇਰੀ ਘਰ ਵਾਲੀ ਦੀ ਸਾਖ ਝੂਠ ਬੋਲਦੀ ਹੈ ਇਹਦੇ ਦੋ ਛੋੜੇ ਲੱਗੇ ਨੇ ਸਾਰੇ ਜੀਾਰੇ ਝੂਠ ਨੇ ਗੁਰੂ ਦਾ ਸਾਰੇ ਸਾਹ ਹਾਂ ਜੀ ਗੁਰੂ ਜੀ ਝੂਠ ਨਹੀਂ ਝੂਠ ਤੁਸੀਂ ਮੇਰੀ ਸਾਖ ਮੇਰੀ ਸਾਖ ਤੇ ਝੂਠ ਬੋਲਦੀ ਹੈ ਮੇਰੀ ਘਰ ਵਾਲੀ ਤੋਂ ਪੁੱਛੋ ਮੇਰੀ ਘਰ ਵਾਲੀ ਦੀ ਇੰਟਰਵਿਊ ਕਰੋ ਜੀ ਕਿੱਥੇ ਆਉ ਲ ਕੋਈ ਵੀ ਜਨਨ ਅੱਜ ਇੱਕ ਪਰਚਾ ਜਿਹੜਾ ਸੀ ਸਾਡੇ ਫਤੇਗੜ ਸਾਹਿਬ ਜਿਹੜੀ ਹੈਗੀ ਥਾਣਾ ਫਤੇਗੜ ਸਾਹਿਬ ਉਹਦੇ ਵੱਲੋਂ ਦਿੱਤਾ ਗਿਆ ਸੀ ਗੁਰਵਿੰਦਰ ਸਿੰਘ ਜਿਹੜੇ ਨੇ ਬਾਬਾ ਜਿਹੜਾ ਖੇੜੀ ਵਾਲੇ ਕਹਿੰਦੇ ਨੇ ਉਹਨਾਂ ਦੇ ਖਿਲਾਫ ਤੇ ਇੱਕ प्रदीप ਸਿੰਘ ਨੇ ਸੋ ਉਹ ਪਰਚਾ ਜਿਹੜਾ ਸੀ ਉਹ ਧਾਰਾ ਹੁਣ ਜਿਹੜੇ ਨਵੇਂ ਕਾਨੂੰਨ ਆਏ ਨੇ 109 ਥੱਲੇ ਪੁਰਾਣੇ ਕਾਨੂੰਨ 'ਚ ਸਮਝਾਣਾ ਸੌਖਾ ਹੋਊਗਾ ਕਿ 307 ਜਿਸ ਨੂੰ ਅਸੀਂ ਅਰਾਤਾ ਕਤਲ ਕਹਿੰਦੇ ਆ ਉਹਦੇ 'ਤੇ ਇੱਕ ਪਰਚਾ ਦਰਜ ਕੀਤਾ ਗਿਆ ਸੀ ਬੇਸਿਕਲੀ ਡਿਸਪਿਊਟ ਸੀ ਉਹਨਾਂ ਦਾ ਇੱਥੇ ਉਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਹੈ ਉਹ ਕਹਿੰਦੇ ਨੇ ਜੀ ਕਿ ਉਹਨਾਂ ਨੇ ਬਾਬਾ ਜੀ ਇੱਥੇ ਆਏ ਨੇ ਉਹਨਾਂ ਦਾ ਵਰਜ਼ਨ ਆਫ ਜਿਹੜਾ ਉਹਨਾਂ ਦਾ ਕਹਿ ਕੀ ਰਹੇ ਨੇ ਪਰਚੇ 'ਚ ਕਿ ਬਾਬਾ ਜੀ ਆਏ ਜੀ ਉਹਨਾਂ ਨੇ ਘਰੇ ਆ ਕੇ 3 ਵਜੇ ਲਗਭਗ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾ ਕੇ ਆਪਣੀ ਵਾਈਫ ਵੱਲੋਂ ਪੁੱਛਿਆ ਜਦੋਂ ਘਰੇ ਨਹੀਂ ਪਾਈ ਗਈ ਉਹਦੀ ਵਾਈਫ ਤਾਂ ਅਲਟੀਮੇਟਲੀ ਉਹਨਾਂ ਨੇ ਇਹਨਾਂ ਤੇ ਧਾਵਾ ਬੋਲਤਾ ਤੇ ਜੀ ਗੋਲੀ ਸਿੱਕਾ ਜਿਹੜਾ ਸੀ ਤੇ ਪੱਟ 'ਚ ਪੱਚੀ ਸੋ ਅੱਜ ਉਹਨਾਂ ਦੇ ਰਿਮਾਂਡ ਲਈ ਕਿਉਂਕਿ ਉਹ ਉਸ ਦਿਨ ਤੇ ਹਸਪੀਟਲ ਸੀ ਅੱਜ ਉਹਨਾਂ ਦੇ ਰਿਮਾਂਡ ਲਈ ਇੱਥੇ ਉਹਨਾਂ ਨੇ ਅੱਜ ਪੁਲਿਸ ਨੇ ਫਤਿਹਗੜ੍ਹ ਸਾਹਿਬ ਪੁਲਿਸ ਡਿਸਟ੍ਰਿਕਟ ਜ ਅੱਗਾ ਆਪਣਾ ਪੁਲਿਸ ਸਟੇਸ਼ਨ ਉਹਨਾਂ ਵੱਲੋਂ ਅੱਜ ਇੱਕ ਐਪਲੀਕੇਸ਼ਨ 5 ਦਿਨਾਂ ਦੇ ਰਿਮਾਂਡ ਲਈ ਅੱਜ ਜਿਹੜੀ ਸੀ ਉਹ ਫਾਈਲ ਕੀਤੀ ਗਈ ਸੀ ਸੋ ਉਹਨੂੰ ਅੱਜ ਅਸੀਂ ਮੈਂ ਤੇ ਬ੍ਰਦਰ ਤੇ ਸਾਡੀ ਸਾਰੀ ਟੀਮ ਬਾਂਜਵਾ ਸਭਰੀ ਅਸੀਂ ਡਟ ਕੇ ਅੱਜ ਵਿਰੋਧ ਕੀਤਾ ਲਗਭਗ ਮਿਲੋਂ ਦਾ 2 ਘੰਟੇ ਲੱਗੇ ਨੇ ਔਰ ਸਾਡਾ ਉਹਦੇ ਵਿੱਚ ਵੱਡਾ ਕਾਰਨ ਕੀ ਸੀ ਕਿ ਦੇਖੋ ਜਦੋਂ ਬਾਬਾ ਜੀ ਤੇ ਉਸ ਦੇ ਨੇ ਨਾਲ ਧਾਵਾ ਬੋਲਿਆ ਸੀ ਸੀਸੀਟੀਵੀ ਦੱਸ ਰਿਹਾ ਉਹ ਘਟੀ ਕਿਵੇਂ ਲੈ ਕੇ ਆਈਏ ਔਰ ਬਾਬਾ ਜੀ ਦਾ ਸੀ ਕੋਰਟ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਹੈ ਕਿ ਇੱਕ ਵੀਡੀਓ ਦਿਖਾ ਦਿਓ ਜਿਹਦੇ ਵਿੱਚ ਬਾਬਾ ਜੀ ਗੋਲੀ ਚਲਾਉਂਦੇ ਹੋਣ ਤਾਂ ਅਸੀਂ ਇੱਕ ਵਰਡ ਵੀ ਜਿਹੜਾ ਹੈ ਉਹ ਪ੍ਰੈਸ ਨਹੀਂ ਕਰਾਂ। ਸੋ ਇਹਦੇ ਤੋਂ ਇਲਾਵਾ ਇਹ ਇੱਕ ਉਹਨਾਂ ਦਾ ਆਪਸੀ ਮੈਟ੍ਰੀਮੋਨੀਅਲ ਡਿਸਪੂਟ ਹੈ। ਇਹ ਕੋਈ ਲੈਂਡ ਦਾ ਡਿਸਪੂਟ ਨਹੀਂ ਕੋਈ ਗੈਂਗਸਟਰ ਨਹੀਂ ਤੇ ਬਾਬਾ ਜੀ ਜਿਹੜੇ ਨੇ ਗੁਰਵਿੰਦਰ ਅੜੀ ਖੜੀ ਵਾਲੇ ਇਹ ਲਗਭਗ ਪਿਛਲੇ ਲੰਮੇ ਅਰਸੇ ਤੋਂ ਟਰਸਟ ਬਣਿਆ ਹੋਇਆ ਹੈ। ਉਹ ਟਰਸਟ ਦੇ ਹਿਸਾਬ ਨਾਲ ਲੋਕਾਂ ਦੀਆਂ ਸੇਵਾ ਵੀ ਕਰ ਰਹੇ ਨੇ ਕੋਈ ਕ੍ਰਿਮੀਨਲ ਨਹੀਂ ਹੈ। ਸੋ ਇਸ ਪਰਚੇ ਤੋਂ ਇਲਾਵਾ ਇਹਦੇ ਤੇ ਕੋਈ ਪਰਚਾ ਨਹੀਂ। ਔਰ ਇੱਕ ਵੱਡੀ ਗੱਲ ਅਚ ਕੋਰਚ ਕੀ ਦਸੀਏ ਕਿ ਜਿਹੜਾ ਇਹ ਕਹਿੰਦਾ ਜੀ ਇਰਾਦਾ ਕਤਲ ਲੈ ਕੇ ਆਇਆ ਸੀ ਨਹੀਂ ਇਹ ਆਪਣੀ ਘਰ ਵਾਲੀ ਨੂੰ ਸਿਰਫ ਸੋਣਾ ਕਰਕੇ ਲੈ ਕੇ ਜਾਣ ਲਈ ਆਏ ਸੀ 10 ਤਰੀਕ ਨੂੰ ਤਾਂ ਯਾਰ ਉਹ ਡਿਸਚਾਰਜ ਹੋ ਰਿਹਾ ਡੀ ਐਮ ਸੀ ਤੋਂ ਮੈਂ ਰਿਕਾਰਡ ਦਿੱਤਾ ਅੰਦਰ ਸਾਰਾ ਡੀ ਐਮ ਸੀ ਮੈਡੀਕਲ ਕਾਲਜ ਲੁਧਿਆਣੇ ਤੋਂ ਡਿਸਚਾਰਜ ਹੋਇਆ 10 ਤਰੀਕ ਨੂੰ ਆ 10 ਨੂੰ ਤੇ 12 ਤਰੀਕ ਨੂੰ ਉਹਨਾਂ ਦਾ ਇਹ ਅੱਜ ਕਿ ਸ਼ਾਮ ਨੂੰ 3 ਵਜੇ ਇੱਥੇ ਆ ਗਏ ਸੋ ਰਿਕਾਰਡ ਦੇ ਵਿੱਚ ਇੱਕ ਚੀਜ਼ ਜਿਹੜੀ ਇੱਕ ਵੱਡੀ ਸਾਡੇ ਸਾਹਮਣੇ ਆਈ ਹੈ ਮੈਂ ਤੁਹਾਨੂੰ ਦੋ ਦੋ ਮਿੰਟ ਲਈ ਦਿਖਾਉਂਗਾ ਵੀ ਬਹੁਤ ਇੰਪੋਰਟੈਂਟ ਚੀਜ਼ ਸੀ ਉਹ ਕੀ ਸੀ ਕਿ ਜਦੋਂ ਇਹਨਾਂ ਨੂੰ 32 ਲੈ ਕੇ ਗਏ ਨੇ ਗਵਰਨਮੈਂਟ ਮੈਡੀਕਲ ਕਾਲਜ ਇਥੋਂ ਰੈਫਰ ਕੀਤਾ ਪਹਿਲਾਂ ਸਿਵਲ ਹਸਪੀਟਲ ਫਿਰ ਇਹਨਾਂ ਨੂੰ 32 ਭੇਜ ਦਿੱਤਾ ਗਿਆ 32 ਵਾਲੇ ਹਸਪੀਟਲ ਦੇ ਵਿੱਚ ਬਹੁਤ ਜੜਿਆ ਜਿਹਾ ਵੱਡਾ ਜਿਹੜਾ ਕੋਈ ਲੰਮਾ ਡਿਸਕਸ਼ਨ ਚੱਲੀ ਮੈਂ ਉਹਦੇ ਬਾਰੇ ਤੁਹਾਨੂੰ ਕਿਉਂਕਿ ਬੀਇੰਗ ਇੱਕ ਕਾਉਂਸਲ ਅਸੀਂ ਉਹਨਾਂ ਦੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਉਹਦੇ ਵਿੱਚ ਚਾਰ ਚੀਜ਼ਾਂ ਦੀ ਜਦੋਂ ਇਹਨਾਂ ਨੂੰ ਲੈ ਕੇ ਗਏ ਨੇ 13 ਤਰੀਕ ਨੂੰ ਉੱਥੇ ਚਾਰ ਚੀਜ਼ਾਂ ਸੀ ਨੱਕ ਚੋਂ ਆ ਰਿਹਾ ਬਲੱਡ ਇਹਨਾਂ ਦੇ ਮੂੰਹ ਚੋਂ ਆ ਰਹੀ ਹੈ ਵੋਮਟਿੰਗ ਹੋ ਰਹੀ ਹੈ ਜਿਹਨੂੰ ਉਲਟੀਆਂ ਤੇ ਪਲੱਸ ਸੀਜ਼ਰ ਜਿਹਨੂੰ ਦੌਰੇ ਕਹਿੰਦੇ ਨੇ ਕਿਉਂਕਿ ਉਹ ਬ੍ਰੇਨ ਚ ਜੋ ਕਿਤੇ 6 ਵਜੇ ਬਾਬਾ ਜੀ ਹੁਣ ਇਹ ਚਾਰਚ ਚੋਂ ਲਿਖ ਰਹੇ ਨੇ ਉਦੋਂ ਬਾਅਦ ਇਹਨਾਂ ਦਾ ਜਿਹੜਾ ਜਾ ਏ ਲੈਫਟ ਜਿਹਨੂੰ ਅਸੀਂ ਜਵਾੜਾ ਕਹਿੰਦੇ ਆ ਉਹ ਟੁੱਟਿਆ ਹੋਇਆ ਉੱਥੇ ਜਦੋਂ ਗਏ ਨੇ ਡਾਕਟਰਸ ਦੀ ਦੇਖੋ ਮੇਰੇ ਹੱਥ ਦੇ ਵਿੱਚ ਗਵਰਨਮੈਂਟ ਮੈਡੀਕਲ ਇਹ ਜਿਹੜਾ ਆਪਣਾ ਹੈਗਾ ਹਸਪੀਟਲ 32 ਉਹਦੀ ਮੇਰੇ ਕੋਲ ਰਿਪੋਰਟ ਏ ਉਸ ਰਿਪੋਰਟ ਦੇ ਵਿੱਚ ਕਲੀਅਰਲੀ ਇਹ ਲਿਖਿਆ ਹੋਇਆ ਹੈ ਕਿ ਇਹਨਾਂ ਨੇ ਬਾਬਾ ਜੀ ਦਾ ਫ੍ਰੈਕਚਰ ਏ ਜੀ ਜਵਾੜਾ ਐਡਵਾਈਸ ਕੀ ਕੀਤੀ ਏ ਸਰਜਰੀ 14 ਅਗਸਤ ਨੂੰ ਤੇ ਉਹਨਾਂ ਦੀ ਨਾਚ ਸਰਜਰੀ ਔਰ ਸਰਜਰੀ 5 ਘੰਟੇ ਸਰਜਰੀ ਹੁੰਦੀ ਹੈ ਜੀ ਤੇ ਉਸ ਤੋਂ ਬਾਅਦ 4 ਹਫਤੇ ਲਗਭਗ 4 ਹਫਤੇ ਉਹਦੇ ਤੋਂ ਬਾਅਦ ਤੁਹਾਨੂੰ ਜਿਹੜਾ ਉਹ ਆਰਾਮ ਦਿੱਤਾ ਜਾਏਗਾ ਤੇ ਫੂਡ ਨਹੀਂ ਖਾ ਪਾਉਂਗੇ ਤੁਹਾਡਾ ਸਾਰਾ ਫਲੂਇਡ ਜਿਹੜਾ ਹੈਗਾ ਉਹ ਪਾਜੀ ਆਪਾਂ ਲਵਾਂਗੇ ਵਾਟਰ ਇਨਟੇਕ ਜਿਹੜੀ ਹੈ ਜੀ ਉਹੀ ਹੋਣੀ ਹੁਣ ਉਹ ਚੀਜ਼ ਰਿਕਾਰਡ ਬੋਲ ਰਿਹਾ ਕਿ 14 ਤਰੀਕ ਨੂੰ ਡਾਕਟਰ ਐਡਵਾਈਸ ਕਰ ਰਿਹਾ ਸਰਜਰੀ ਜਬਾੜੇ ਦੀ ਕਿਉਂਕਿ ਜਬਾੜਾ ਆਪਣੇ ਆਪ ਤਾਂ ਜੁੜ ਨਹੀਂ ਜਾਣਾ ਫ੍ਰੈਕਚਰ ਹੋਇਆ ਹੋਇਆ ਸੋ ਉਸ ਚੀਜ਼ ਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਜੱਜ ਸਾਹਿਬ ਨੂੰ ਇਹ ਕਿਹਾ ਕਿ ਪੁਲਿਸ ਜਿਹੜੀ ਸਾਡੀ ਹੈ ਜਿਹੜੀ ਕੱਲ ਜਾ ਕੇ 15 ਅਗਸਤ ਨੂੰ ਜਾ ਕੇ ਉਹਨਾਂ ਦੀ ਅਰੈਸਟ ਪਾ ਆਈ ਇਹ ਕੀ ਐਡੀ ਕਾਲੀ ਸੀ ਕਿ ਤੁਸੀਂ 15 ਤਰੀਕ ਨੂੰ ਅਰੈਸਟ ਪਾਏ ਥੋੜਾ ਜਿਹਾ ਸਮਾਂ ਦਿਓ ਪਹਿਲਾਂ ਕੀ ਹੁੰਦਾ ਇੱਕ ਹਿਊਮਨਿਟੇਰੀਅਨ ਗਰਾਉਂਡ ਹੁੰਦੀਆਂ ਨੇ ਇਨਸਾਨੀਅਤ ਦੇ ਤੌਰ ਤੇ ਕੀ ਐ ਕਿ ਪਹਿਲਾਂ ਬੰਦੇ ਨੂੰ ਤੁਸੀਂ ਐਡਮਿਟ ਕਰਾਓ ਦਾ ਇਲਾਜ ਕਰਾਓ ਦੀ ਸਰਜਰੀ ਕਰਾਓ ਉਸ ਤੋਂ ਬਾਅਦ ਪਰਚਾ ਖੜਿਆ ਤੁਸੀਂ ਉਹਦੀ ਬੰਦੀ ਪਾ ਲਓ ਪਰ ਇੱਥੇ ਆ ਕੇ ਇਹ ਕਾਲੀ ਕੀਤੀ ਗਈ ਕੱਲ ਉਹਨਾਂ ਦੀ ਨਾ ਸਰਜਰੀ ਕਰਾਈ ਸਰ ਉਹਨਾਂ ਨੇ ਦੱਸਿਆ ਕਿ ਇੱਕ ਆਪਣੀ ਦਾੜ ਦਰਦ ਹੁੰਦੀ ਹੋਵੇ ਨਾ ਤਾਂ ਆਪਣਾ ਹਾਲ ਕੀ ਹੁੰਦਾ ਉਹਦਾ ਜਬਾੜਾ ਟੁੱਟਿਆ ਤੇ ਅਸੀਂ ਇੱਥੇ ਅੰਦਰ ਪੁਆਇੰਟ ਸੇਲ ਆਏ ਨੇ ਕਿ ਕੱਲ ਨੂੰ ਜੇਕਰ ਕੁਝ ਪੀਕ ਪੈ ਗਈ ਕੱਲ ਨੂੰ ਉਹ ਕੋ ਕੈਂਸਰ ਰੂਪ ਤਰਨ ਕਰ ਗਈ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਟੈਂਡਰ ਕਰਦਨ ਸਾਡੀ ਪੰਜਾਬ ਪੁਲਿਸ ਜਾਂ ਸਟੇਟ ਕਹਿ ਰਹੀ ਜੀ ਸਾਡੀ ਜ਼ਿੰਮੇਵਾਰੀ ਜਾਂ ਉਹਨਾਂ ਨਾਲ ਕੋਈ ਉਹਦੇ ਵਿੱਚ ਇਹ ਵੀ ਲਿਖਿਆ ਹੈ ਕਿ ਉਹਨਾਂ ਨੂੰ ਬਰੀਥਿੰਗ ਕਿਉਂਕਿ ਜਵਾੜੇ ਦੇ ਟੁੱਟਣ ਕਰਕੇ ਸੋਜਿਸ਼ ਇਸ ਲੈਵਲ ਤੇ ਹੈ ਕਿ ਸਾਹ ਲੈਣ ਚ ਵੀ ਪ੍ਰੋਬਲਮ ਹੈ ਸੋ ਅੱਜ ਅਸੀਂ ਇਹਨਾਂ ਨੂੰ ਕੋਈ ਕਿਹਾ ਕਿ ਅੱਜ ਜ਼ਰੂਰਤ ਹੈ ਇਸ ਗੱਲ ਦੀ ਹੈ ਕਿ ਉਹਨਾਂ ਨੂੰ ਆਪਾਂ 32 ਵਾਲੇ ਹਸਪੀਟਲ ਚ ਜਾਂ ਸਿਵਲ ਹਸਪੀਟਲ ਚ ਦੁਬਾਰਾ ਐਡਮਿਟ ਕਰਾਈਏ ਉਹਨਾਂ ਦਾ ਪਹਿਲਾਂ ਪਹਿਲਾਂ ਇਲਾਜ ਹੋਵੇ ਫਿਰ ਉਸ ਤੋਂ ਬਾਅਦ ਰਿਮਾਂਡ ਤੇ ਆਪਾਂ ਜੀ ਸੋ ਇਹਨਾਂ ਨੇ 5 ਦਿਨ ਦਾ ਰਿਮਾਂਡ ਮੰਗਿਆ ਸੀ ਲਗਭਗ ਮੈਨੂੰ ਲੱਗਦਾ ਘੰਟਾ 1.5 ਘੰਟਾ ਸਾਢੇ ਜਿਹੜਾ ਜਿਹੜੀ ਹੈ ਦੋਨਾਂ ਤਰ੍ਹਾਂ ਦੀ ਆਪਸ ਚੱਲੀ ਹੈ ਤੇ ਹੁਣ ਲਾਸਟ ਚ ਆ ਕੇ ਜੱਜ ਬਹੁਤ ਮੈਂ ਕਹਾਂਗਾ ਕਿ ਮਾਂਜੋ ਕੋਰਟ ਦੀ ਫਰ ਸਾਨੂੰ ਬਹੁਤ ਫੇਟ ਸਾਰਿਆਂ ਨੂੰ ਸੋ ਇੱਕ ਲੰਬੀ ਜਿਹੜੀ ਹੈਗੀ ਏ ਉਹਦੇ ਆਰਗੂਮੈਂਟਸ ਤੋਂ ਬਾਅਦ ਅੱਜ ਮਾਂਜੋ ਕੋਰਟ ਨੇ ਉਹਦੇ ਤੇ ਉਹਨਾਂ ਨੂੰ ਹੁਣੇ ਸਿਵਲ ਹਸਪੀਟਲ ਜਿਹੜਾ ਹੈਗਾ ਮੈਡੀਕਲ ਆਫੀਸਰਸ ਦੇ ਕੋਲ ਹਜੇ ਸਾਡੇ ਕੋਲ ਆਰਡਰ ਅਸ ਅਪਲਾਈ ਕਰਤਾ ਕਿਉਂਕਿ 6 ਵਜੇ ਗਈ ਸੀ ਕਾਪੀ ਸਵੇਰੇ ਮਿਲੇਗੀ ਬਟ ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਇਹਦੇ ਤੇ ਮੈਡੀਕਲ ਆਫੀਸਰਸ ਨੂੰ ਕੰਪਲੀਟ ਇਹਦਾ ਐਗਜ਼ਾਮੀਨੇਸ਼ਨਲ ਕਰਕੇ ਕਰਨਗੇ ਔਰ ਪਿਛਲਾ ਰਿਕਾਰਡ ਦੇਖਿਆ ਜਾਏਗਾ ਫਿਰ ਉਸ ਤੋਂ ਬਾਅਦ ਰਹੇਗਾ ਪੁਲਿਸ ਕਸਟਡੀ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਦੀ ਉਹਦਾ ਜਿਹੜਾ ਰਿਮਾਂਡ ਹੈ ਉਹਦੇ ਬਾਰੇ ਅੱਗੇ ਜਿਹੜਾ ਹੈਗਾ ਉਹ ਫੈਸਲਾ ਕਰ ਦਿੱਤਾ ਠੀਕ ਸੋ ਇਹ ਬਹੁਤ ਇੰਪੋਰਟੈਂਟ ਸੀ ਬਾਕੀ ਆਰਡਰ ਕਲੈਰੀਫਾਈ ਕਰਨਗੇ ਔਰ ਫੋਨ ਉਹਨਾਂ ਨੂੰ ਸਿਵਲ ਹਸਪੀਟਲ ਇਹ ਕਿਹਾ ਸੀ ਕਿ ਤੁਸੀਂ ਲੈ ਕੇ ਜਾਓ ਪਿਛਲਾ ਬ੍ਰਦਰ ਵੱਲੋਂ ਇੱਕ ਪੁਆਇੰਟ ਬੜਾ ਅੱਛਾ ਲਿਆ ਗਿਆ ਕਿ ਤੁਸੀਂ ਬੋਰਡ ਆਫ ਡਾਕਟਰਸ ਕੌਂਸਟਿਟਿਊਟ ਕਰ ਦੋ ਕਿਉਂਕਿ ਜਵਾੜੇ ਤੇ ਸੱਟਾਂ ਨੇ ਕਿਉਂਕਿ ਸਰਜਰੀ ਤਾਂ ਕਰਵਾਈ ਹੋਈ ਨਹੀਂ ਤੁਸੀਂ ਹੁਣ ਰਿਮਾਂਡ ਤੇ ਚ ਪੁਲਸ ਰਿਮਾਂਡ ਚ ਵੀ ਰੱਖਦੇ ਹੋ ਜਾਂ ਉਸ ਤੋਂ ਬਾਅਦ ਜੁਡੀਸ਼ਲ ਭੇਜ ਦਿੰਦੇ ਹੋ ਜੇਲ੍ਹ ਚ ਭੇਜ ਦਿੰਦੇ ਹੋ ਉਹਦਾ ਜ਼ਿੰਮੇਵਾਰ ਕੌਣ ਹੈ ਉਹਦਾ ਜਵਾੜੇ ਦਾ ਇਲਾਜ ਕ ਸੋ ਉਹਨਾਂ ਚੀਜ਼ਾਂ ਦੇ ਮੱਦੇਨਜ਼ਰ ਰੱਖਦੇ ਹੋਏ ਜੱਜ ਸਾਹਿਬ ਨੇ ਡਿਟੇਲਡ ਆਰਡਰ ਕੀਤਾ ਕਾਪੀ ਤੁਹਾਨੂੰ ਸਵੇਰੇ ਦਵਾਂਗੇ ਪਰ ਮੋٹے ਤੌਰ ਤੇ ਹੈ ਕਿ ਉਹਨਾਂ ਨੂੰ ਡਾਇਰੈਕਟ ਕੀਤਾ ਸਾਰੀ ਸਾਡੀ ਪੁਲਿਸ ਜਿਹੜੇ ਆਈਓਜ਼ ਆਏ ਨੇ ਉਹ ਜੋ ਪੁਲਿਸ ਅਥਾਰਟिटीज ਆਏ ਨੇ ਕਿ ਇਹਨਾਂ ਨੂੰ ਪਹਿਲਾਂ ਤੁਸੀਂ ਉੱਥੇ ਲੈ ਕੇ ਜਾਓ ਮੈਡੀਕਲ ਆਫੀਸਰ ਉਹਨਾਂ ਨੂੰ ਬ੍ਰੀਕੀ ਨਾਲ ਅਬਜ਼ਰਵ ਕਰੇਗਾ ਫਿਰ ਉਸ ਤੋਂ ਬਾਅਦ ਉਹਦੀ ਰਿਪੋਰਟ ਤੋਂ ਬਾਅਦ ਜਿਹੜਾ ਪ੍ਰੋਸੀਸ ਹੈ ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਸੀਗਾ ਜੱਜ ਸਾਹਿਬ ਦੇ ਕੋਰਟ ਉਹਨਾਂ ਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਤੇ ਸਾਡੀ ਤਫ਼ਤੀਸ਼ ਜਾਰੀ ਹੈ ਕੱਲ ਨੂੰ ਤੁਹਾਨੂੰ ਡਿਟੇਲਸ ਦਵਾਂਗਾ ਤਲ ਕਿਥੀ ਹੈ ਕੋਈ ਰਿਕਵਰੀ ਵਗੈਰਾ ਵਹੀ ਹੈ ਪਾਪਾ ਜੀ ਤੋਂ ਰਿਕਵੀ ਜੀ ਹਾਲ ਦੀ ਘੜੀ ਹਲੇ ਕੋਈ ਨਹੀਂ ਹਲੇ ਸਤਾ ਸੋ ਉਹਨਾਂ ਤਾਂ ਕੁਛ ਕਿਛੀ ਕਰ ਰਹੇ ਆ ਕਿ ਕਾਰ ਲੜਾਈ ਦਾ ਕੀ ਕਾਰਨ ਸੀਗਾ ਕਿਉਂ ਹੋਈ ਕਿਵੇਂ ਹੋਈ ਸਾਰੀ ਡੀਟੇਲ ਕਰ ਰਹੇ ਆ ਅੱਜ ਰਾਤ ਨੂੰ ਕੱਲ ਸਵੇਰ ਤੱਕ ਸਿਕਨ ਨਿਰ ਕਰਨਾ ਹੈ ਇਹ ਪੁਲਿਸਰ ਮਾੜ ਮੇ ਲੈ ਕੇ ਜੀ ਡਾਕਟਰ ਕੋਲ ਕੰਸਰਨ ਕਰਨ ਦਾ ਹਲੇ ਜੀ ਸਰਚ ਕਿਲੀ ਆਰਡਰਸ ਨਹੀਂ ਕਲੀਅਰਟ ਆਏ ਜੀ ਸਾਨੂੰ ਜੀ ਉਹਨਾਂ ਨੇ ਪਹਿਲਾਂ ਸਾਨੂੰ ਇੱਕ ਤਾਈ ਹਦਾਇਤ ਕੀਤੀ ਹੈ ਕਿ ਅਸੀਂ ਇਹਨਾਂ ਦਾ ਇੱਕ ਵਾਰ ਸਿਵਲ ਹਸਪੀਟਲ ਤੋਂ ਮੈਡੀਕਲ ਕਰਵਾਇਆ ਜੀ ਕਿ ਜੇ ਕੋਈ ਹੋਰ ਟ੍ਰੀਟਮੈਂਟ ਰਹਿੰਦਾ ਇਹਨਾਂ ਦਾ ਕਰਨ ਵਾਲਾ ਤਾਂ ਉਹ ਪਹਿਲਾਂ ਕਿਉਂਕਿ ਪ੍ਰਾਇੋਰਟੀ ਹੈਲਥ ਤੇ ਪ੍ਰਾਇੋਰਟੀ ਇਹਨਾਂ ਦੀ ਹੈ ਕਿ ਪਹਿਲਾਂ ਅਸੀਂ ਹੁਣ ਤਾਂ ਹੀ ਉਹ ਸਿਵਲ ਹਸਪੀਟਲ ਉਹਨਾਂ ਨੂੰ ਭੇਜਿਆ ਡਾਕਟਰ ਇੱਕ ਵਾਰ ਫੇਰ ਐਗਜ਼ਾਮਿਨ ਕਰਨਗੇ ਕੋਈ ਅਰਜੈਂਟ ਟ੍ਰੀਟਮੈਂਟ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ ਪਹਿਲਾਂ ਉਹ ਦੇਖਾਂਗੇ ਉਸ ਤੋਂ ਬਾਅਦ ਅਸੀਂ ਤੇ ਪਹਿਲਾਂ ਮਲਾਜਾ ਕਰਾਇਆ ਨਹੀਂ ਕਿਹਾ ਜੀ ਇਹਨਾਂ ਨੇ ਨਹੀਂ ਪਹਿਲਾਂ ਕਰਾਇਆ ਸੀ ਕਰਾਇਆ ਸੀ ਅਸੀਂ ਕੱਲ ਰਾਤ ਵੀ ਕਰਾਇਆ ਸੀ ਉੱਥੋਂ ਵੀ ਹੋ ਕੇ ਆਇਆ ਸੀ ਮਲਾਜਾ ਤੇ ਉਹਨਾਂ ਨੇ ਅੱਜ ਉੱਥੇ ਰਿਕੁਐਸਟ ਪਾਈ ਸੀ ਕਿ ਮੈਂ ਮਤਲਬ ਇੱਕ ਵਾਰ ਮੇਰਾ ਹਲੇ ਕੋਈ ਟ੍ਰੀਟਮੈਂਟ ਲੈ ਗਿਆ ਸੀ ਮੈਂ ਉਹ ਟ੍ਰੀਟਮੈਂਟ ਕਰਵਾਉਣਾ ਹੈ ਹਲੇ ਲੈ ਗਿਆ ਸੀ ਉਹ ਤਾਂ ਹੀ ਉਹ ਡਾਕਟਰ ਸਾਹਿਬ ਨੇ ਕਿਹਾ ਕਿ ਕੋਈ ਰੱਗਿਆ ਸਕਦਾ ਹੈ ਕਿ ਉਹ ਫੇਰ ਇਗਜ਼ਾਮਿੰਗ ਕਰ ਲੈ। ਜੋ ਵੀ ਉਹ ਕਹਿਣਗੇ ਪਹਿਲਾਂ ਉਹਨਾਂ ਦੀ ਹੈਲਥ ਪ੍ਰਾਇਓਰਿਟੀ ਹੈ। ਉਸ ਤੋਂ ਬਾਅਦ ਅਸੀਂ ਡਿਸਕਸ਼ਨ ਕਰਾਂਗੇ। ਗੱਲ ਕੀਤੀ ਵੀ ਕਿੰਨੇ ਕੁ ਮੁਲਾ ਜਿਹੜੇ ਮਲਜ਼ਮ ਨੇ ਇਹਦੇ ਵਿੱਚ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਚ। ਹੁਣ ਤੱਕ ਜੀ ਮੇਨ ਕੇਸ ਜਿਹੜਾ 95 ਨੰਬਰ ਐਫ ਆਈ ਆਰ ਹੈ ਉਹਦੇ 'ਚ ਦੋ ਜਣੇ ਰੈਸਟ ਹੋਏ ਆ ਗੁਰਵਿੰਦਰ ਸਿੰਘ ਜਿਹੜੇ ਖੇਣੀ ਜੱਟਾਂ ਦੇ ਤੇ ਉਹਦਾ ਜਿਹੜਾ ਕਜ਼ਨ ਹੈ ਪ੍ਰਭਦੀਪ। ਤੇ ਕ੍ਰਾਸ ਕੇਸ ਦੇ ਵਿੱਚ ਵੀ ਦੋ ਨੌਜਨ ਗ੍ਰਿਫਤਾਰ ਹੋਏ ਆ। ਉਹ ਕ੍ਰਾਸ ਵਾਲੇ ਤਾਂ ਦੋਨੇ ਜੁਡੀਸ਼ੀਅਲ ਡਿਮਾਂਡ ਤੇ ਭੇਜ ਤੇ ਆ ਸੀ ਸੁਖਬੀਲ ਤੋ ਇਹਨਾਂ ਦਾ ਪ੍ਰਭ ਦੀਪ ਦਾ ਤੇ ਗੁਰਵਿੰਦਰ ਦਾ ਸਾਮਿਲ ਕਿੰਨੇ ਦਰਮਾਨ ਕਿਤੇ ਵਿੱਚ ਕੋਈ ਹੋਰ ਵੀ ਮਾਮਲਾ ਉਹਦੇ ਵਿੱਚ ਗ੍ਰਿਫਤਾਰੀ ਬਾਕੀ ਹੈ ਜਾਂ ਪੂਰੇ ਹੋ ਚੁੱਕੇ ਨੇ ਹਾਂਜੀ ਨਹੀਂ ਹਲੇ ਬਾਕੀ ਹੈ ਜੀ ਪਹਿਲਾਂ ਮੇਨ ਕੇਸ 'ਚ ਵੀ ਤਿੰਨ ਚਾਰ ਅਣਪਛਾਤੇ ਵਿਅਕਤੀ ਉਹਨਾਂ ਨੇ ਲਿਖਾਈ ਹੋਏ ਨੇ ਕਸੀ ਉਹ ਵੀ ਕਲੀਅਰ ਕਰਨਾ ਹੈ ਕਿ ਕਿਹੜੇ ਨੇ ਤੇ ਕ੍ਰਾਸ ਕੇਸ ਦੇ ਵਿੱਚ ਇੱਕ ਰਮਨ ਜੋਤ ਹੈ ਜਿਹੜਾ ਬਈ ਦੇ ਭੈ ਕਾ ਗੁਰਜੀਤ ਕੋਰ ਉਮੀ ਨੇ ਤੇ ਉੱਥੇ ਵੀ ਤਿੰਨ ਚਾਰ ਅਣਪਛਾਤੇ ਵਿਅਕਤੀ